ਟਾਂਡੇ ਮੇਰਾ ਪ੍ਰੋਗਰਾਮ ਸੀਗਾ ਉਦੋਂ।
ਠੀਕ ਹੈ।
ਮੈਨੂੰ ਚੇਤੇ ਆ।
ਹੂੰ।
ਮੈਂ ਗੱਡੀ ਉਦੋਂ ਲਈ ਲਈਓ ਸੀਗੀ, ਗੱਡੀ ਤਾਂ ਸੀਗੀ ਮੇਰੇ ਕੋਲੇ।
ਹੂੰ।
ਪ੍ਰੋਗਰਾਮ ਲੱਗਣ ਲੱਗ ਗਏ ਸੀਗੇ, ਤਾਂ ਮੈਂ ਜਦੋਂ ਮੈਨੂੰ ਫੋਨ ਆਇਆ ਉਦੋਂ ਕੋਈ ਟੈਲੀਫੋਨ ਆ ਗਏ ਸੀਗੇ।
ਹੂੰ।
ਫੋਨ ਆ ਗਿਆ ਕਿ ਬੀਬੀ ਢਿੱਲੀ ਆ, ਹਨਾ।
ਅੱਛਾ।
ਫਿਰ ਮੇਰੇ ਚੱਲਦੇ ਪ੍ਰੋਗਰਾਮ ਤੇ।
ਤੁਸੀਂ ਟਾਂਡੇ ਪ੍ਰੋਗਰਾਮ ਤੇ ਹੈ?
ਇਹ ਸਾਡੀਆਂ ਟ੍ਰੈਜਡੀ ਅਸਲੀ ਗੱਲ ਹੈ ਮੇਰੀ, ਹਨਾ।
ਹਾਂ।
ਟਾਂਡੇ ਮੈਂ ਜਦੋਂ ਮੈਨੂੰ ਫੋਨ ਆਇਆ, ਮੇਰੇ ਦਿਲ ਨੂੰ ਹੌਲ ਜਿਹਾ ਪਿਆ। ਮੈਂ ਕਿਹਾ ਯਾਰ ਸੁੱਖ ਰੱਖੀ, ਹਨਾ, ਮਹਾਰਾਜ ਕੇ ਘਰ ਠੀਕ ਹੋਵੇ।
ਸੁੱਖ ਰੱਖੀ ਪ੍ਰਮਾਤਮਾ। ਹਾਂ। ਹੂੰ।
ਇਹ ਤੁਹਾਨੂੰ ਕਦੇ ਵੀ ਜ਼ਿੰਦਗੀ 'ਚ ਬੇਟੈਮਾ ਫੋਨ ਆਵੇ ਨਾ, ਸਾਡੇ ਸਾਰੇ ਸਰੋਤਿਆਂ ਨੂੰ- ਹਾਂ, ਬੜਾ ਹਾਰਟ ਹੁੰਦਾ ਇਦਾਂ ਹੁੰਦਾ ਦਿਲ ਉਹ ਹਿੱਲ ਹਿੱਲ ਜਿਹਾ ਗਿਆ ਮੈਂ।
ਬਲੱਡ ਮਾਰ ਕਰਦਾ ਬਾਈ। ਜਿਹੜਾ ਤੁਹਾਡਾ ਖੂਨ ਆ, ਹਨਾ। ਹੂੰ।
ਕਹਿੰਦੇ ਬੀਬੀ ਜ਼ਿਆਦਾ ਢਿੱਲੀ ਹੋ ਗਈ। ਉਹ ਬੀਬੀ ਦੀ ਦਵਾਈ ਤਾਂ ਚੱਲਦੀ ਸੀਗੀ, ਮੈਨੂੰ ਪਤਾ ਸੀਗਾ ਬਿਮਾਰ ਸੀਗੀ।
ਹਾਂ।
ਤੇ ਮੈਂ ਕਿਹਾ ਇੱਕਦਮ ਯਾਰ ਬੀਬੀ ਢਿੱਲੀ ਹੋ ਗਈ, ਤਾਂ ਚਲੋ ਮੈਂ ਪ੍ਰੋਗਰਾਮ ਲਾਤਾ, ਮੋਹਰ ਨੂੰ ਮੂੰਹ ਕਰਕੇ ਗਾ ਲਵਾਂ, ਪਿੱਛੇ ਨੂੰ ਮੂੰਹ ਕਰਕੇ ਰੋਲ ਲਵਾਂ, ਹਨਾ।
ਹਾਂ ਹਾਂ।
ਪ੍ਰੋਗਰਾਮ ਤਾਂ ਨਿਭਾਉਣਾ ਹੀ ਆ, ਜਿਹਨੇ ਪੈਸੇ ਦੇਣੇ ਭਾਈ, ਹਨਾ।
ਸਹੀ ਗੱਲ,
ਉਹ ਅਸੀਂ ਕਰ ਦਿੱਤਾ। ਪ੍ਰੋਗਰਾਮ ਕਰਕੇ ਗੱਡੀ 'ਚ ਬਹਿ ਗਿਆ। ਫਿਰ ਮੈਂ ਫੋਨ ਲਾਇਆ ਘਰ ਨੂੰ ਆਪਦੇ, ਤਾਂ ਉਹ ਕਹਿੰਦੇ ਬੀਬੀ ਦਾ ਇਦਾਂ ਹੋ ਗਿਆ।
ਹੂੰ।
ਮੈਂ ਗੱਡੀ ਚਲਾਣੀ ਔਖੀ ਹੋ ਗਈ।
ਬਹੁਤ ਔਖਾ।
ਜਿਹੜੇ ਜਿਹੜੇ ਉਹ ਸੌ ਸੱਠ ਸੱਤਰ ਕਿਲੋਮੀਟਰ ਜਾਂ ਸੌ ਕਿਲੋਮੀਟਰ ਸੀਗਾ, ਬੜਾ ਔਖਾ ਹੋ ਕੇ ਗੱਡੀ ਚਲਾਈ।
ਹੂੰ।
ਘਰ ਆਇਆ ਤਾਂ ਫਿਰ ਮਾਂ ਮੁੱਕੀ ਹੋ ਸੀ।
ਅੱਛਾ।
ਹਾਂ।
ਮਾਤਾ ਚੜਾਈ ਕਰ ਗਿਆ ਹੈ।
ਮਾਤਾ ਚੜਾਈ ਕਰਕੇ। ਬੜੀ ਕਲਾਕਾਰਾਂ ਦੀ ਇਹ ਟ੍ਰੈਜਡੀ ਹੈ, ਇਹ ਸਾਨੂੰ ਗਾਣਾ ਹੀ ਪੈਂਦਾ ਬਾਈ।